ਸ਼੍ਰੀਮਤੀ ਸੋਮਿਆ ਮਿਸ਼ਰਾ IPS, SSP Firozpur ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਡੀ ਅਤੇ ਸੀਆਈਏ ਇੰਸਪੈਕਟਰ ਮੋਹਿਤ ਵੱਲੋਂ ਮਿਤੀ 22 ਨੂੰ, 22/12/2024 ਨੂੰ ਇੱਕ ਮੁਲਜ਼ਮ ਜਿਹੜਾ ਹੈਗਾ ਆਸ਼ੂ ਪੁੱਤਰ ਜਿੰਦਰ ਵਾਸੀ ਮਮਦੋਟ ਜਿਹਨੂੰ ਇਹ ਇੱਕ ਮੋਟਰਸਾਈਕਲ ਅਤੇ ਦੋ ਮੋਬਾਈਲਾਂ ਸਮੇਤ ਰਿਕਵਰ ਕੀਤਾ, ਬਰਾਮਦ ਕੀਤਾ ਉਹਦੇ ਕੋਲੋਂ। ਔਰ ਇਸ ਵਿਅਕਤੀ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆਲਰੇਡੀ ਦਰਜ ਹਨ। ਜਿਹੜਾ ਇਹਨੇ ਮੋਟਰਸਾਈਕਲ ਜਿਹੜਾ ਖੋਹ ਕੀਤਾ ਸੀ, ਉਹ ਤਕਰੀਬਨ ਅੱਜ ਤੋਂ ਇੱਕ ਮਹੀਨਾ ਪਹਿਲਾਂ ਸ਼ਹਿਰ ਗੁਰਦੁਆਰਾ ਸਾਹਿਬ ਤੋਂ ਜਿਹੜਾ ਇਹਨੇ ਖੋਹ ਕੀਤੀ ਸੀਗੀ। ਇਸ ਤੋਂ ਇਲਾਵਾ ਇੱਕ ਮਿਤੀ 20/12/2024 ਨੂੰ ਸ਼ਹਿਰ ਦੇ ਵਿੱਚ ਟੁੱਲੀ ਗਲੀ ਥਾਣਾ ਸਿਟੀ ਦੇ ਵਿੱਚੋਂ ਜਿਹੜਾ ਹੈਗਾ ਇੱਕ ਲੇਡੀ ਕੋਲ ਇਹਨੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਕਿ ਉਹ ਲੇਡੀ ਨੇ 50 ਤੋਂ 60 ਮੀਟਰ ਘਸੀਟਿਆ ਵੀ ਸੀ ਲੇਡੀ ਨੂੰ ਇਸਨੇ। ਉਹ ਵੀ ਜਿਹੜੀ ਵਾਰਦਾਤ ਹੈ ਇਸੇ ਵਿਅਕਤੀ ਵੱਲੋਂ ਹੀ ਕੀਤੀ ਗਈ ਹੈ।
ਸਰ, ਇਹਦੇ ਤੇ ਅਪਰਾਧਿਕ ਮਾਮਲੇ ਕਿੰਨੇ ਦਰਜ ਨੇ ਪਹਿਲਾਂ?
ਇਸ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਹਨ ਇਹਨਾਂ ਦੇ। ਇੱਕ ਮੁਕੱਦਮਾ 2019 ਦੇ ਵਿੱਚ, ਦੋ ਮੁਕੱਦਮੇ ਜਿਹੜੇ ਆ 2022 ਦੇ ਵਿੱਚ ਆਲਰੇਡੀ ਪਹਿਲਾਂ ਹੀ ਦਰਜ ਹਨ।
ਸਨੈਚਿੰਗ ਦੇ ਹੀ ਹੈ ਜੀ ਉਹ ਵੀ?
ਸਨੈਚਿੰਗ ਦੇ ਹੀ ਮੁਕੱਦਮੇ ਨੇ ਇਹਦੇ ਖਿਲਾਫ ਪਹਿਲਾਂ ਵੀ ਹੈ ਜੀ ਸਨੈਚਿੰਗ ਦੇ।
ਕੋਈ ਹਥਿਆਰ ਦੀ ਬਰਾਮਦਗੀ ਹੋਈ?
ਨਹੀਂ, ਹਥਿਆਰ ਦੀ ਕੋਈ ਬਰਾਮਦਗੀ ਨਹੀਂ ਹੋਈ ਹੈ, ਸਿਰਫ ਦੋ ਮੋਬਾਈਲ, ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਦੇ ਤੋਂ ਐਟ ਪ੍ਰੈਜ਼ੈਂਟ ਜਿਹੜਾ ਹੈਗਾ।
ਸਰ, ਜੇ ਗੱਲ ਕੀਤੀ ਜਾਵੇ ਸਨੈਚਰਾਂ ਦੀ ਤੇ ਸਨੈਚਰ ਦੀ ਇਹ ਜਿਹੜੇ ਆਉਂਦੇ ਨੇ ਪਿੰਡਾਂ ਵਿੱਚੋਂ ਆ ਕੇ ਸ਼ਹਿਰ ਦੇ ਵਿੱਚ ਸਨੈਚਿੰਗ ਕਰਕੇ ਚਲੇ ਜਾਂਦੇ ਨੇ ਤੇ ਪੁਲਿਸ ਨੂੰ ਇਹਦੇ ਲਈ ਕਾਫੀ ਜ਼ਿਆਦਾ ਮੁਸ਼ੱਦਦ ਕਰਨੀ ਪੈਂਦੀ ਲੱਭਣ ਦੀ, ਤੇ ਕੀ ਕੋਈ ਐਵੇਂ ਦਾ ਕ੍ਰਾਈਟੇਰੀਆ ਪੁਲਿਸ ਵੱਲੋਂ ਹੁਣ ਤਿਆਰ ਕੀਤਾ ਗਿਆ ਵੀ ਸਨੈਚਰ ਜਿਹੜੇ ਨੇ ਉਹ ਉੱਥੇ ਹੋ ਜਾਣ, ਕੈਮਰਿਆਂ ਦੀ ਕੋਈ ਜ਼ਿਆਦਾ ਇਸਤੇਮਾਲ ਹੋਣਾ ਕੀਤਾ ਹੋਵੇ?
ਜਿਹੜੀ ਜਿੱਥੋਂ ਸਨੈਚਰ ਨੂੰ ਗ੍ਰਿਫਤਾਰ ਕਰਨ ਸੰਬੰਧੀ ਹੈਗੀ ਆ, ਅਸੀਂ ਜਿਹੜੀ ਸਾਡੀ ਸਟ੍ਰੈਟਜੀ ਜਿਹੜੀ ਹੈਗੀ ਉਹਦੇ ਵਿੱਚ ਜ਼ਿਆਦਾਤਰ ਅਸੀਂ ਜਿਹੜਾ ਪੁਰਾਣਾ ਰਿਕਾਰਡ ਹੈਗਾ ਉਹਨੂੰ ਵਾਚਦੇ ਹੈਗੇ ਆ। ਸੈਕੰਡ, ਜਿਹੜੇ ਪਬਲਿਕ ਵੱਲੋਂ ਕੈਮਰੇ ਲਗਾਏ ਗਏ ਨੇ, ਉਹਨੂੰ ਵੀ ਅਸੀਂ ਕਾਫੀ ਘੋਖ ਕੀਤੀ ਜਾਂਦੀ ਹੈ ਤਾਂ ਜੋ ਜਿਹੜੀ ਹੈਗੇ ਸਨੈਚਰ ਤੇ ਕਾਰਵਾਈ ਕੀਤੀ ਜਾ ਸਕੇ।
ਉਹ ਪਰਿਵਾਰ ਦਾ ਕੀ ਕਹਿਣਾ ਸਰ, ਜਿਨ੍ਹਾਂ ਦੀ ਔਰਤ ਦੇ ਨਾਲ ਇਹ ਹੋਈ ਸੀਗੀ?
ਉਹਨਾਂ ਦੇ ਪਰਿਵਾਰ ਸੈਟੀਸਫਾਈਡ ਨੇ ਹੁਣ, ਕਿਉਂਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਤੁਹਾਡਾ ਇਹ ਬੰਦਾ ਗ੍ਰਿਫਤਾਰ ਕੀਤਾ ਹੈਗਾ।